ਤਾਈ, ਨੀ ਤਾਈ, ਘਰ ਈ ਐਂ? ਕਿਹੜੀ ਐ ਨੀ? ਅੱਛਾ, ਮੇਰੂ ਵਾਲੀ ਏਂ। ਆ ਜਾ, ਲੰਘ ਆ। ਹੋਰ ਕਿਵੇਂ ਆਈ? ਮੈਂ ਤਾਂ ਤਾਈ ਆਟਾ ਲੈਣ ਆਈ ਸੀ। ਭਲਾ ਹੈ ਸੇਰ ਕੁ ਆਟਾ? ਗੋਰਾ ਕੱਲ੍ਹ ਚੱਕੀ 'ਤੇ ਕਣਕ ਪੀਸਣੀ ਰੱਖ ਆਇਆ ਸੀ। ਭੁੰਨਣੇ ਨੇ ਪੀਸੀ ਨਹੀਂ। ਕਹਿੰਦਾ ਚਾਚੀ ਲਾਈਟ ਨਹੀਂ ਆਈ। ਲੈ ਮਿੰਦੋ, ਆਟਾ ਤਾਂ ਚਾਹੇ ਜਿੰਨਾ ਮਰਜ਼ੀ ਲੈ ਜਾ। ਹੋਰ ਤਾਈ, ਗੋਰਾ ਖੇਤੋਂ ਆਉਣ ਵਾਲਾ ਐ। ਸੋਚਦੀ ਆਂ ਦੋ ਰੋਟੀਆਂ ਬਣਾ ਦੇਵਾਂ, ਤੜਕੇ ਦਾ ਭੁੱਖਾ ਈ ਚਲਾ ਗਿਆ ਸੀ। ਨੀ ਮੇਰੂ ਦਾ ਕੀ ਹਾਲ ਐ ਹੁਣ? ਪਿਆ, ਕੋਈ ਫ਼ਰਕ? ਹਾਏ, ਨਾ ਤਾਈ, ਉਵੇਂ ਹੀ ਐ। ਡਾਕਟਰ ਆਪਣੀਆਂ ਜੇਬਾਂ ਭਰੀ ਜਾ ਰਹੇ ਨੇ। ਨੀ ਸੁਣ, ਤੇਰਾ ਤਾਇਆ ਕਹਿੰਦਾ ਸੀ, ਕਿਉਂ ਉਸ ਹੱਡੀਆਂ ਦੀ ਮੁੱਠ ਨੂੰ ਡਾਕਟਰਾਂ ਦੇ ਚੱਕੀ ਫਿਰਦੇ ਓ? ਕਿਉਂ ਪੈਸੇ ਬਰਬਾਦ ਕਰ ਰਹੀ ਐ? ਸੱਚ ਤੇਰੇ ਤੋਂ ਲੁਕਿਆ ਭਲਾ? ਫਿਰ ਕਿਉਂ ਮੁੰਡਿਆਂ ਦੇ ਹੱਥ ਠੂਠਾ ਫੜਾਉਣ ਲੱਗੀ ਐ? ਜਿਹੜੀ ਜ਼ਮੀਨ ਉਹ ਐਦਾਂ ਵਿਕ ਜਾਣੀ ਐ, ਫਿਰ ਅੱਗੇ ਕੁੜੀਆਂ ਤੇ ਮੁੰਡੇ ਕਿਵੇਂ ਵਿਆਹੇਂਗੀ? ਚੁੰਨੀ ਨਾਲ ਅੱਖਾਂ ਸਾਫ਼ ਕਰਦੀ ਮਿੰਦੋ। ਲੈ ਤਾਈ, ਕਿਵੇਂ ਤੜਫਦਾ ਛੱਡ ਸਕਦੀ ਆਂ ਉਸਨੂੰ? ਦਰਦ ਨਾਲ ਜਦੋਂ ਕੁਰਲਾਉਂਦਾ, ਮੇਰੀ ਤਾਂ ਜਾਨ ਹੀ ਨਿਕਲ ਜਾਂਦੀ ਐ। ਤਾਈ, ਭਾਵੇਂ ਡਾਕਟਰਾਂ ਨੇ ਆਖਰੀ ਸਟੇਜ ਕਹਿ ਦਿੱਤਾ, ਜਵਾਬ ਦੇ ਦਿੱਤਾ, ਪਰ ਮੈਂ ਆਪਣੀ ਪੂਰੀ ਵਾਹ ਲਗਾ ਦੇਣੀ ਐ। ਉਹ ਵੀ ਕੀ ਯਾਦ ਰੱਖੇਗਾ, ਸਾਰੀ ਉਮਰ ਕਮਾਉਂਦਾ ਰਿਹਾ। ਹੁਣ ਕਿਸੇ ਦੱਸ ਪਾਈ ਐ ਕਿਸੇ ਵੱਡੇ ਸ਼ਹਿਰ ਵਿੱਚ, ਕਹਿੰਦੇ ਇਲਾਜ ਹੋ ਜਾਂਦਾ ਹੈ, ਕੋਈ ਦੋ ਕੁ ਲੱਖ ਦਾ ਖਰਚਾ ਆਊ। ਮੈਂ ਕੀਤੀ ਹੈ ਝੰਡੇ ਜ਼ਿਮੀਂਦਾਰ ਨਾਲ ਗੱਲ, ਉਹਨੂੰ ਅੱਧਾ ਕਿੱਲਾ ਜ਼ਮੀਨ ਵੇਚ ਦਿਆਂਗੀ। ਨੀ ਮਿੰਦੋ, ਜ਼ਮੀਨ ਤਾਂ ਪਹਿਲਾਂ ਹੀ ਸਾਰੀ ਵਿਕਣ ਬਰਾਬਰ ਐ। ਮਸਾਂ ਤਾਂ ਦੋ ਕੁ ਕਿੱਲੇ ਬਚੇ ਸੀ ਮੁੰਡਿਆਂ ਕੋਲ। ਹੁਣ ਫੇਰ? ਹੋਰ ਤਾਈ, ਫਿਰ ਕੀ ਕਰਾਂ? ਵੀ ਕੀ ਸਕੇ ਸੰਬੰਧੀਆਂ ਨੇ ਤਾਂ ਹੱਥ ਖੜ੍ਹੇ ਕਰ ਛੱਡੇ ਐ। ਤੁਸੀਂ ਆਪ ਹੀ ਦੇਖ ਲਓ ਭਲਾ, ਸਾਡਾ ਵੱਡਾ ਜੇਠ ਸਰਕਾਰੀ ਨੌਕਰੀ ਉੱਤੇ ਲੱਗਿਆ। ਕਦੇ ਆ ਕੇ ਪੁੱਛਿਆ ਨਹੀਂ ਉਸਨੇ, ਮਰ ਗਿਆ ਜਾਂ ਜਿਉਂਦਾ ਹੈ। ਜਦੋਂ ਇਹ ਠੀਕ ਸੀ, ਤਦ ਹਰ ਛਮਾਹੀ ਉੱਤੇ ਠੇਕਾ ਲੈਣ ਆ ਜਾਂਦਾ ਸੀ। ਤੇ ਕੁੜੀ ਨਣਦ ਮੇਰੀ ਕਹਿੰਦੀ ਪਹਿਲਾਂ ਜ਼ਮੀਨ ਦੀਆਂ ਵੰਡੀਆਂ ਵਿੱਚ ਮੇਰਾ ਹਿੱਸਾ ਦਿਓ, ਫੇਰ ਵਰਤੂੰਗੀ।
ਮੇਰੇ ਪੇਕਿਆਂ ਦੀ ਤਾਂ ਤੇਰੇ ਤੋਂ ਲੁਕੀ ਨਹੀਂ, ਜਿੰਨੇ ਜੋਗੇ ਸੀ ਕਰ ਗਏ। ਖੈਰ ਤਾਈ, ਲਿਖੀਆਂ ਨਸੀਬਾਂ ਦੀਆਂ ਭੋਗ ਦਿਲਾ ਮਨ ਲਾ ਕੇ। ਦੂਜਿਆਂ ਉੱਤੇ ਕਾਹਦਾ ਗਿਲਾ ਕਰਨਾ ਹੈ, ਜਦ ਮੇਰੇ ਨਸੀਬ ਹੀ ਏਦਾਂ ਦੇ ਐ। ਜੇ ਸੁੱਖ ਹੋਣਾ ਸੀ ਤਾਂ ਸਿਰ ਦਾ ਸਾਈਂ ਹੀ ਕਿਉਂ ਪੈਂਦਾ ਮੰਜੇ ਉੱਤੇ? ਤਾਈ, ਆਟਾ ਪਾ ਤੇ ਮੈਂ ਘਰ ਜਾਵਾਂ, ਕੁੜੀਆਂ ਰਾਹ ਵੇਖਦੀਆਂ ਹੋਣਗੀਆਂ, ਗੋਰਾ ਵੀ ਆ ਗਿਆ ਹੋਣਾ ਖੇਤੋਂ। ਪ੍ਰੀਤ ਪ੍ਰਿਤਪਾਲ ਜੀ ਦੀ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਆਪਣੇ comment ਲਿਖ ਕੇ ਜ਼ਰੂਰ ਦੱਸਣਾ ਜੀ, ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।